ਗੌੜੀ ਪੂਰਬੀ ਮਹੱਲਾ ਚੌਥਾ ਹਉਮੈ ਕਾਰੀ ਅਹੰਕਾਰ ਅਭਿਆਨ ਮਤ ਅੰਦਰ ਅਭਿਆਨ ਵਾਲੀ ਮਤ ਕਰਕੇ ਜਿੰਨੇ ਜੀਵ ਨੇ ਹਨ ਜਵਾਨ ਨੇ ਸੰਕਾਰੀ ਹੋ ਰਹੇ ਗੁਣ ਜਾਂ ਹੰਕਾਰ ਕਰ ਗਏ ਤੇ ਅਹੰਕਾਰੀ ਮਨ ਅੰਤਾਰੀ ਹੰਕਾਰ ਅਗਿਆਨ ਮਤ ਅਗਿਆਨ ਕਰਕੇ ਹੰਕਾਰ ਵਾਲੀ ਮਤ ਕਰਕੇ ਹੀ ਹੰਕਾਰੀ ਗੁਣ ਦੇ ਜੁੜੀ ਆਵੇ ਜੁੜੀ ਆਏ ਰੂਪ ਦੇ ਇਹਨਾਂ ਸਾਰੀਆਂ ਚੀਜ਼ਾਂ ਦੇ ਹੰਕਾਰੀ ਹੋ ਰਹੇ ਹੋ ਗੁਰ ਮਿਲਿਆ ਆਪ ਜਗਾਇਆ ਸਤਿਗੁਰੂ ਜੀ ਨੇ ਕਰਕੇ ਜੇ ਸਿੱਖਾ ਨੇ ਆਕੇ ਤੈਹਾਂ ਹੰਕਾਰ ਦੀ ਆਸ ਤੇ ਤਾਮਨੀ ਪੁਰ ਖੋਵੇ ਗਲ ਲਰੀ ਜੈ ਸੁਖ ਪੈ ਜੀਂਦਰ ਹਿਮਰ ਰੰਗ ਚਲੇ ਅਜਨ ਸੁਖ ਰੂਪ ਨਾ ਲਿਆ ਹੈ ਚਲੋ ਤਾਮਨੀ ਗੁਰੂ ਹਰਦਾਸ ਜੀ ਗੁਰੂ ਕਾਉਲ ਸੁਖਿ ਲਾਏ ਜੀ ਬਹਿਨੇ ਆਰਾਮ ਗੁਰ ਕੈ ਬਚਨ ਹਰਿ ਪਾਏ ਕੀ ਤਈ ਗੁਰਾਂ ਦੇ ਬਚਨੇ ਕਰਕੇ ਹਰੀ ਅਕਾਲ ਤੂ ਖਰਮੇ ਹੋਈ ਨਾ ਤਨ ਕੀ ਕਹਿ ਰਹਿਈ ਮੇਰੇ ਹਰਿ ਰਾਹੀ ਤੇਤਿ ਰਾਮ ਰਾਏ ਕੀ ਅਦੂ ਗੁਰ ਰੰਗ ਰੰਗਿਆ ਹੈ ਰਾਤ੍ਰਿਕਾ ਸੀ ਬ੍ਰਹਮ ਉਹਦੀ ਤ੍ਰੀਤੀ ਹੈ ਗੁਰ ਮਾਰਗ ਪੰਥ ਦਤਾ ਹੈ ਸਾਰੇ ਜੁਗੀਆਂ ਦੇ ਪੰਥਾਂ ਵਿੱਚੋਂ ਗੁਰ ਇਹ ਨੇ ਪਰਮੇਸ਼ਰ ਦੀ ਬਾਹਰ ਧਰਤੀ ਦਾ ਪੰਥ ਰਸਤਾ ਦੱਸਣੇ ਚਿੱਤ ਹੈ ਗੁਰ ਮਾਰਗ ਪੰਥ ਦਤਾ ਹੈ ਜੀਵ ਜੱਤਾਂ ਮਾਰਗ ਗੁਰੂ ਜਿਹਾ ਹੁੰਦਾ ਹੈ ਉਹ ਰਾਜ ਗੁਰੂ ਸਾਹਿਬ ਜੀ ਨੇ ਦੱਸਿਆ ਹੋਰ ਨੇ ਪੰਥਾਂ ਤੇ ਸੋਧ ਹੋ ਤਾ ਕਿ ਮੇਰਾ ਜੀਉ ਪਿੰਡ ਸਭ ਸਤ ਗੁਰ ਆਗੇ ਜਿੰਦਗੀ ਸਾਡਾ ਸਰੀਰ ਵੀ ਸਭ ਸਤਿਗੁਰਾਂ ਦੇ ਅੱਗੇ ਝੁਕਦਾ ਹੈ ਜਿਨ ਵਿਛੜਿਆ ਹਰ ਗੱਲ ਲਾਇਆ ਜਿਨ ਵਿਛੇ ਹੀ ਕੋਈ ਜਨਮਾਂ ਦੇ ਅਰੀਵੇ ਕੰਠ ਨਾਲ ਤੇਰੀ ਹਿੱਕੇ ਜਿ ਲਾ ਦਿੱਤਾ ਹੈ ਸਾਨੂੰ ਉੰਤਰ ਪ੍ਰੀਤ ਲੱਗੀ ਦੇਖਣ ਚ ਸਤਿਗੁਰੂ ਮੰਨਿ ਬੜੀ ਤ੍ਰਿਪੀ ਲੱਗੀ ਹਿ ਮਾਰੇ ਦਰਸ਼ਨ ਦੇਖਣ ਵਾਸਤੇ ਮੂਰ ਹਿਰਦੇ ਨਾਲ ਦਿਖਾਇ ਸਤਿਗੁਰੂ ਕਿਰਪਾ ਕੀਤੀ ਰੂਹ ਮਾਰੀ ਪਰਜ ਕਰਕੇ ਵਿਖਾਤ ਜਾਇ ਹਿ ਜੀ ਕਉ ਪਾਏ ਸਹਜ ਆਨੰਦ ਭਇ ਮਨ ਮੂਰਾ ਸਤਿਗੁਰੂ ਸੁਝੈ ਨੰਦ ਗਜਰ ਮਾਰੇ ਪਰਜ ਕਰਕੇ ਵਿਖਾਤ ਜਾਇ ਹਿ ਜੀ ਦਾ ਰੂਪ ਹੋ ਜੁਰ ਆਗੈ ਆਪ ਜੀ ਚਾਹ ਜਗੇ ਜਹੀ ਆਪਣਾ ਦੇਖਤ ਤੁਮ ਜੀ ਮਾਰੇ ਕਾ ਜੀ ਨੰਦੂ ਕਿਉਂ ਕਿ ਪਾਤਸ਼ਾਹ ਮਾਣ ਆਪਾਰਾ ਦੇ ਪਾਤ ਬਹਿ ਚਿੰਨ ਲੋ ਮਾਰੇ ਜਨਮੇ ਜਤਰਾ ਰ ਹੋਰਨਾਂ ਦੀ ਰਾਜਨੀ ਕਰਦੇ ਨੇ ਬੜੇ ਪਾਸ ਕੀਤੇ ਹਨ ਸਰ ਦੂਸਤੀ ਪੂਰ ਕਰਾਇ ਮਾਰੇ ਦਿਸਾਈ ਕਰਦੇ ਨੇ ਕੋਈ ਚਿਗਨੀ ਕਰਨੀ ਵੇਦ ਪਾਣੀ ਹਰ ਵਕਤ ਦੇ ਹੱਥੀਂ ਪਾਣੀ ਰੱਖੋ ਨੀਂਦਿਆ ਕਰਦੇ ਰਹਿਣਾ ਕੋਈ ਚੂਰ ਬਣ ਕੇ ਧੰਨੀ ਲਕਾਉਣ ਨੂੰ ਚੜਾਉਂ ਲੈਣਾ ਗੁਨਾਹ ਨੂੰ ਚੜਾਉਂਦੇ ਰਹਿਣਾ ਅਗਨ ਮੁਰਾਦ ਨੇ ਕਰਦੇ ਰਹਿਣਾ ਨਾਮ ਧੰਨਵਾਲਾ ਸੁਖੇ ਪਾਖੇ ਚੇਰ ਬੰਸੂ ਕਿ ਤੁਮ ਹੀ ਕਿਹਾ ਕੇ ਰੱਖਿਆ ਕਰੇਗੀ ਪ੍ਰਾਪਤ ਮੈਂ ਕੀਤਾ ਅਗਨ ਨਾਨਕ ਸਰਣ ਜਤ ਆਏ ਰੱਖਿਆ ਕਣੀ ਜੀਰੀ ਸੈ ਜੀ ਕਿੰਨ ਮੁਰਾਦ ਵੀ ਸਰਣ ਆਕੀ ਜਤ ਪ੍ਰਾਪਤ ਹੋਏ ਹੋ ਹਰ ਰਾਸ ਤੋਂ ਹੀ ਲਾਜ ਹਰ ਭਾਇ ਜੀ ਜੇ ਤੈਨੂੰ ਭਾਯ ਆਵੇ ਤੇ ਸਾਦਾ ਤੋਂ ਕਹ ਦਈਏ ਆਪਣੀ ਭਾਯ ਆ ਹੈ ਅਗਿ ਗੁਰਾਂ ਦੀ ਜੀਤ ਸਾਡੀ ਲਾਗਿ ਨਿਖੋਰੀ ਗਉੜੀ ਪੂਰ ਦੀ ਨਹੱਲਾ ਚੌਥਾ ਗੁਰਮਤ ਬਾਜਾ ਸ਼ਬਦ ਅਨਹਦ ਸੁਨ ਸੁਣ ਕੇ ਪ੍ਰਭ ਜੀ ਆਹ ਨਾ ਹਰ ਸ਼ਬਦ ਤੋਂ ਮੇਂ ਪਰ ਗਤੁੰਦਾ ਕੋ ਨਾ ਰਹਿਂਦਾ ਅਮੇ ਗੁਰਮਤ ਬਾਜਾ ਸ਼ਬਦ ਅਨਹਦ ਕੋਈ ਗੁਰਮਤ ਦਾ ਰਜ ਉਮਰ ਤੋਂ ਮੈਂ ਜਪੀ ਕੇ ਇਹਨੇ ਹਦੀ ਕੁਰੇ ਸੈਦੋਂ ਜਾਈਦਾ ਹੈ ਗੁਰਮਤ ਮੰਨਿਆ ਗਾਵਾਂ ਗੁਰਮਤ ਗੁਰਮਤ ਵਾਲਾ ਮਨ ਮਾਰੇ ਜਹੀਂ ਗਉਣ ਲੱਭੀ ਅੰਦਰ ਉਦੋਂ ਹੀ ਕੁਰੇ ਸੈਦੰਗਲ ਬੱਝ ਆਉਂਦਾ ਹੈ ਤਸੰਤੀ ਬਿ ਕਰਮ ਕਹਿ ਤੰ ਕਹਿ ਸੀ ਕਹਿ ਜਾਉ ਨਈ ਸੱਜ ਕੋ ਘਟ ਕੋ ਕਰ ਕੋ ਸੂਰਤ ਹੋਰ ਕੇ ਆਂ ਇਹ ਜੋਗੀਆਂ ਦੇ ਮਤਨ ਸਾਹਿਬ ਦਸ਼ਮੇਂ ਬਾਦ ਕੋ ਬਾਦ ਕੋ ਹੀ ਸੋਣ ਲੱਭ ਜਾਂਦੀ ਹੈ ਇਹਨਾਂ ਬਾਦਿਆਂ ਚ ਗੁਰਮੁਖ ਹੋਇਆ ਵੀ ਇਹ ਜੋਧੀ ਦਾ ਬਾਦਆ ਹੈ ਇਹ ਤਾਰਾਂ ਦਾ ਦਾਜਾ ਹੈ ਇਹ ਮੰਜੰਗਲਾ ਦਾਜਾ ਹੈ ਇਹ ਕੰਸ਼ੀਆ ਦਾ ਦਾਜਾ ਹੈ ਇਹਨਾਂ ਤੋਂ ਵੀ ਪਰਤ ਦੇ ਉਹਦੇ ਕੁਮਾਰਾ ਦਾ ਨੋਈ ਸੁਣਦੇ ਹੈ ਉਹਨਾਂ ਦਾਦੀਆਂ ਦੀ ਆਵਾਜ਼ ਨਿੱਕੇ ਜੀ ਰਹਿ ਉਹ ਕਿ ਸੱਜਦੈ ਸੁਣੀ ਜਿਹੜਾ ਕਰਦੇ ਉਹਨਾਂ ਚੱਲਦਾ ਅੰਦਰ ਉਸ ਨੂੰ ਸੁਣਦੇ ਹੈ ਜਰ ਉਹਨੂੰ ਕਿਰਾਸਾ ਹੱਥ ਰਹਿ ਤੇ ਸੁਣ ਲੈ ਤਰਿਆ ਜੰਗਲਾ ਦੀ ਅੰਦਰ ਚੱਲ ਪੈਂਦਾ ਇਸੁਰ ਕੈ ਰ ਮਰਮਤ ਬਾਜੈ ਸਬਦ ਅਲਾਹਦ ਜੋ ਗੁਰਮਤ ਬਾਣਾ ਇਸ ਰਹੀ ਜੋ ਬ੍ਰਹਮ ਹੈ ਉਹ ਬਾਜੈ ਪਰਗਟ ਹੋਇਆ ਉਹਨਾਂ ਦੇ ਅੰਦਰ ਜੋ ਹਜ ਜੋ ਰੇਤ ਪ੍ਰਮੇਸ਼ਰ ਹੈ ਗੁਰਮਤ ਮਨੀ ਹੈ ਗਾਵ ਹੈ ਜਿਹਦੇ ਜਿਵੇਂ ਮਨ ਗੋਹਣ ਲੱਗ ਜਾਂਦਾ ਗੁਨਾਹ ਨਹੀਂ ਉਹਨਾਂ ਦੇ ਅੰਦਰ ਬਾਜੈ ਪਰਗਟ ਹੋਇਆ ਮਹਾਦੀਪ ਰਾਸ਼ੀ ਜੋ ਬ੍ਰਹਮ ਹੈ ਵੱਡ ਘਾਜੀ ਗੁਰਦਾਰ ਕਿਰਪਾ ਜੇ ਵਾਗਣ ਵੇ ਦੇਈਏ ਜੀ ਬਿਲਾਵਾਂ ਨੂੰ ਪਾਵੇ ਹਾਲੇ ਤੱਨ ਗੁਰੀ ਬੇਵਲਾਵ ਸਤਿਗੁਰੂ ਨਾਮ ਜਿਦੇ ਕੰਨ ਗਰੀ ਅੰਮ੍ਰਿਤ ਸਾਹਿਬ ਕੰਨ ਗਰੀ ਅੰਮ੍ਰਿਤ ਸਾਹਿਬ ਗੋ ਪਰਮੇਸ਼ਰ ਚੋ ਦਿੱਤੀ ਨੇ ਬਾਰੇਂ ਦੇ ਗਾਰੀਂ ਦੇ ਹਨੇ ਗੁਰੇਖ ਹਰ ਲੇਵਲਾਵ ਗੁਰੂ ਘਰ ਆਈਏ ਕਾਂਕ੍ਰਿਸ਼ ਆਉਗੀ ਜੀ ਬਲਾਈਏ ਗੁਰਮੁਖਾਂ ਦੀ ਰਹਾਉ ਲਾਹਦੇ ਗੁਰਮਤਿ ਮਨੂ ਹੈ ਗਾਵ ਹੈ ਵੱਡ ਭਾਜੀ ਗੁਰਦਰਸੁ ਲਪਾਇਆ ਧੰਨ ਧੰਨ ਗੁਰੂ ਲੇਵ ਲਾਵੇ ਵੱਡ ਭਾਜੀ ਹੋਦੇ ਧਰਗਾਂ ਨਿਸਤਾਨੀਆਂ ਨੂੰ ਗੁਰਸਾਹਿਬ ਦਰਸ਼ਨੀ ਤਾਏ ਗੇ ਏ ਗੁਰੂ ਸਾਹਿਬ ਦੇ ਜੀਸ਼ਮਨ ਕਰਕੇ ਗੱਲ ਤੁੰ ਨੂੰ ਗੁਰੂ ਮੇਵਲਾ ਸਾਹੀ ਪਰਮੇਸ਼ੂ ਕਾ ਆਗਮ ਨੂੰ ਲਾਉਦੇ ਹੰਜੋ ਗੁਰਮਤ ਸਹਾਰ ਲੇਵਲਾ ਕੇ ਇਹਨਾਂ ਗੁਰਾਂ ਦੁਆਰਾ ਹੋਈ ਇਹਨਾਂ ਨੇ ਆਹ ਗੁਰੂ ਆਉਦੇ ਜਿੰਨੇ ਆਲਿੰਦਾ ਇਹ ਪਰਪੇ ਨਹੀਂ ਕੇਤੇ ਵੱਡ ਭਾਗੀ ਗੁਰਦਾਰ ਸਲੇ ਗੁਰਮਤ ਬਾਜਿਆ ਸਾਉ ਦਾ ਅਨਾਹਦ ਗੁਰਮਤ ਕਰਕੇ ਸਬਦ ਜੋ ਗ੍ਰੰਥ ਸੱਜੋ ਰਹਿਤੋ ਇਹ ਦਇਜ ਚਲਿਤ ਹੋ ਜਾਂਦਾ ਹੈ ਨੁਰਮਤ ਮਨੀਏ ਗਾਵੈ ਜਿਹੜੇ ਗੁਰਾਂ ਦੀ ਸਿੱਖਿਆ ਜਿਹੜਾ ਮਨ ਪ੍ਰਮੇਸ਼ਰ ਦੀ ਯਾਤਰਾ ਨੂੰ ਦਿੰਦਾ ਹੈ ਵੱਡ ਭਾਜੀ ਗੁਰਦਆਬ ਸੁਲਤਾ ਜਿਹੜਾ ਗਾਵੈ ਉਹਨੂੰ ਸਾਡੇ ਉਹਨੂੰ ਦਾਰੇ ਨੂੰ ਪਾਏ ਜਿਸ ਨੂੰ ਪੰਖ ਨਹੀਂ ਪਾ ਰਿਹਾ ਹੈ ਮਨ ਤਨ ਗੁਰੂ ਲੈ ਲਾਵੇ ਸਤ ਪ੍ਰਮੇਸ਼ਰ ਤੋਂ ਲੈਣ ਦਾ ਇਹ ਇੰਦਹੰਦੋ ਵਰਨਸਾ ਹੜ ਲੈ ਲਾਵੇ ਜਿਹਨੂੰ ਮੁਖ ਹੈ ਗਿਉਣ ਦਾਰਾ ਹੈ ਹਰੀ ਕੇ ਜੀਵਨ ਹੈ ਹੁਨੇ ਦੁੱਧ ਨਹੀਂ ਗੋੜਗੇ ਰਹਾਏ ਸੰਮਰਾ ਥਾਕਰ ਸਤਗੁਰ ਪੂਰੇ ਦੰਦੈ ਸੋਮੀ ਇਸ ਲਈ ਕਹਤੇ ਨੇ ਸਰਗਿਏ ਆ ਕਿ ਇੱਕ ਬਤੀ ਤਾਲਨੇ ਲਗਾ ਚੰਮਾ ਗੁਮਨਾਮ ਸਾਡੀ ਇਹਨੇ ਮਾਲੇ ਗੋਰੀ ਕਾਰਕ ਮਾਲ ਗੰਗਰੀ ਸਾਹਿਬ ਦੀ ਧਰਤੀ ਨੂੰ ਕੈਲਨੂ ਕਾਰਨ ਨੂੰ ਕਹਤੇ ਮਾਲ ਮਾਲੂਤ ਉਗਿਆ ਪਾ ਰੂ ਗੁਰੂ ਕੇ ਸੱਜਿਆ ਖੱਡਾ ਕੈਨ ਸੜਗਰੋਂ ਮੈਂ ਮਾਲੇ ਤੇ ਉਹਨੇ ਚੜੀਂ ਤਰੇਂਦੀ ਮੈਂ ਕਿਉਂ ਮਾਲੇ ਤੂੰ ਹੜ ਹੜ ਕਹ ਸੁਣਾ ਜਾ ਜੀ ਹਰਿ ਸ੍ਰੀ ਸਿੱਧੀ ਪ੍ਰੈਸ ਦੀ ਸ਼੍ਰੀ ਗੁਲਖਣੋਂ ਦੁਆਰੇ ਕਿ ਤਸੀਲ ਕੋਲ ਨਾ ਕਥਾ ਸਰਬ ਨੂੰ ਕੋਲ ਆਉਂਦੇ ਹੈ ਨਾ ਫਿਰਦਾ ਗੁਰਮਤਿ ਰਾਮ ਰਸਾਣ ਜਿਨਾਂ ਜਿਨਾਂ ਦੇ ਨਾਮ ਜਿ ਰਖੇਗਾ ਕਰੇ ਜਿ ਸਿਆ ਹੋਵੇ ਇਹਦਾ ਹਰ ਗੁਣ ਦਾ ਗੁਣ ਕਰਦੀ ਇਹ ਗੁਰਮਤਿਏ ਜਿਹੜੀ ਦੇਹਦਾਰਾ ਹਰੀ ਦੇ ਗੁਣ ਨਹੀਂ ਦਿੰਦੀ ਮਨ ਰਾਸ ਤੇ ਰਾਸ ਤੇ ਹਾਰਿ ਰਾਸ ਆਗਹ ਲੈ ਕੋਨੇ ਦੇ ਮੋਹ ਨੇ ਰੱਖਿ ਰਖੀ ਹੋ ਕੇ ਹਰੀਏ ਸਾਰੇ ਨੂੰ ਵਖਦਾ ਕਰਨਾ ਅਨੰਦੋ ਉਹਦੇ ਇਹ ਹੋ ਕੇ ਤੜਾਕਾ ਹੋ ਕੇ ਰੂਹੇ ਰੱਖੇ ਰੱਖਲੇ ਫੇਰੇ ਬਹਰ ਨਾ ਧੂਲ ਲਗਾਵੇ ਮੁਰਕੇ ਕਿੱਤ ਲਾਇਕੋਂ ਦੀ ਜੁਨੀਆਂ ਜੇ ਅੰਧੇ ਹੀ ਹੋ ਤੇ ਤੀਝੇ ਲਾਗਦੀ ਏ ਕੀ ਤਰਾ ਉਪਾਏ ਅਨੇਕ ਬਹ ਤੇਰੇ ਤਰੀਕੇ ਤਹ ਪੁਖਾ ਲੰਕੇ ਜਾ ਰਹੇ ਜਲ ਤਾਰਾ ਕਰ ਜਾ ਰਹੇ ਅਗੰਧੀਆਂ ਧੂਨੀਆਂ ਪੈਂਦਾ ਰਹੇ ਪੁਖਾ ਰਹੇ ਵਰਕੇ ਕੀਤੀ ਯਾਤਰਾ ਕਰੇ ਸ੍ਰੀ ਨੂੰ ਹਰ ਜੀ ਜਿਉ ਕੇ ਤਾਈਏ ਸੇ ਕਰੇ ਤੇਰਾ ਆਇਆ ਦਾ ਜੀ ਕੇ ਤਾਲੀ ਕਰੇ ਤੇਹਰ ਕੇ ਉਸ ਨੂੰ ਬਰਕਤ ਨਹੀਂ ਜੋ ਤੁੰ ਕਰ ਜਾਵੇ ਕੋਈ ਦੇ ਨਿਰਤਾ ਨਾਮ ਨਾ ਪਾਵੇ ਜੀ ਕਰਦਾ ਜੀ ਨਾਮ ਦੀ ਬਾਤ ਨਹੀਂ ਕਰ ਸਕੁੰਦੀ ਉਸਨੇ ਕੋਈ ਸੁਧ ਜਿਦਾ ਸੀ ਸੇ ਤੇ ਕੀ ਕੋਈ ਦੇਖ ਕੇ ਸਭ ਮਾਰੇ ਉਸਦੇ ਨਾਮ ਨਹੀਂ ਚਾਹੁੰਦੇ ਪਰ ਗੁਰ ਪ੍ਰਸਾਦ ਕੋ ਵਰਨਾ ਚਾਹੀਏ ਗੁਰਾਂ ਦੀ ਕਿਰਪਾ ਨਾਲ ਕੋਈ ਕੁਝ ਜਰਨੇ ਇਹ ਤੇਰਾ ਜੀ ਪ੍ਰਭ ਦੇਹਾਨੇ ਜਿਨਕੋ ਮਿਲਾ ਦੀ ਗਾ ਕਰਤਾ ਹੈ ਦਿਲ ਕਿਰਪਾ ਨਾ ਪਾਵੇ ਗੁਰਾਂ ਦੀ ਕਿਰਪਾ ਦੇ ਬਿਨਾਂ ਕੋਈ ਪ੍ਰਾਪਤ ਨਹੀਂ ਹੁੰਦੀ ਹੈ ਜਨਮਾਨਿਕ ਕਹੇ ਹਰ ਕਿਰਪਾ ਧਾਰੀ ਮੋਤਸ ਲੈ ਅਕਾਲ ਪੁਰਖ ਦੀ ਕਿਰਪਾ ਜਿਸ ਦੀ ਹੈ ਉਹ ਕਨੇਕੀ ਕੀ ਹੈ ਮਤ ਗੁਰਮਤ ਨਾ ਉਜੜਾ ਆਵਾਜ਼ ਗੁਰਾਂ ਦੀ ਕਿਰਪਾ ਨਾਲ ਸਿੱਖਿਆ ਕਰਕੇ ਮਤੀ ਬੁੱਧੀ ਦੇ ਅੰਦਰ ਮਾਰਨ ਨਾਮ ਜੁੜ ਕਰ ਆ ਜਪੇ ਰਾਗ ਗਉੜੀ ਮਾਜ ਮਹੱਲਾ ਚੌਥਾ ਗੁਰਮੁਖ ਜਿੰਦਗੀ ਜਪ ਨਾਮ ਕਰਮ ਜਿਹ ਜੇ ਹਰ ਜੀਵ ਬੰਨਿ ਗਾੜੀ ਨੂ ਮਾਜ ਰਾਗ ਆਇਆ ਗੁਰੂ ਜੀ ਮਾਜ ਨੂੰ ਲਾ ਕੇ ਕਹਿੰਦੇ ਮਾ ਜਪੀ ਗਉੜੀ ਦੀ ਸਹੀ ਨਹੀਂ ਹੋਈ ਗੁਰਮੁਖ ਜਿੰਦਗੀ ਜਪ ਨਾਮ ਕਰਮ ਗੁਰ ਜੀ ਗੁਣ ਮੁਖਾਂ ਦੀ ਫੈਦ ਕਰਕੇ ਏ ਮੇਰੀ ਜਿੰਦੂ ਜਾਨ ਓ ਮੇਰੇ ਪਿਆਰੇ ਜੀਵਸੀ ਜਾਨਾ ਏ ਮੇਰੀ ਜਿੰਦ ਬੁੱਧ ਨਿਰੰਗਲ ਬੁੱਧ ਨਾਮ ਜਪਨਾ ਕਰਕੇ ਕੇਵਲ ਕਰਮਾਂ ਉੱਤੇ ਕਰਪਾ ਹੋਵੇ ਗੁਰਮੁਖ ਜੀ ਸੰਗਤ ਨੂੰ ਰੂਪ ਕਰਮਾਂ ਉੱਤੇ ਕਰਪਾ ਕਰਕੇ ਓ ਮੇਰੀ ਜਿੰਦ ਜਾਨ ਏ ਓ ਮੋਰੀ ਬੁੱਧ ਔਰ ਮੇਰੇ ਸੁਨੇ ਨਾ ਹੀ ਗਿਆ ਜੰਦਾ ਜਪਨਾ ਕਰ ਮਾਤ ਮਾਤਾ ਮਾਤ ਜੀਓ ਨਾਮ ਮੁਖ ਰਾਮ ਜਿਹੜੀ ਗੁਰਸਾਈ ਦੀ ਮੱਤੇ ਨੂੰ ਮਤ ਬਿਧੂ ਇਹਨਾਂ ਘਾਰਨ ਕਰਨੀ ਇਹ ਤਾਂ ਮਾਪਿਆਂ ਨੂੰ ਸਮਝਣਾ ਚਾਹੀਦਾ ਹੈ ਕਿ ਆ ਗੀ ਗੁਰਮਤਿ ਜਿਹੜੀ ਘਾਰਨ ਕਰਨੀ ਹੈ ਬਿਧੂ ਦੇ ਅੰਦਰ ਉਹ ਮਾਪਿਆਂ ਹਜਨ ਨਾ ਕਰੇ ਹੋਇ ਕਿਆਰੇ ਜੀ ਨਾਮ ਮੁਖ ਰਾਮ ਜਿਹੜਾ ਨਾਮ ਰਾਮ ਦਾ ਮੁਖੀ ਤੇ ਰੱਖਣਾ ਗੁਰਸਾਈ ਜੀ ਨੂੰ ਉਹ ਅਨੰਦ ਰਿਤ ਦੇ ਬਿਧੂ ਹੈ ਜੀ ਹਮੇ ਤੈਨੂੰ ਦੀ ਪਿਤਾਾਰੇ ਗੁਰਪੁਰਖ ਅਜਨਮ ਆਪੇ ਸੰਤੋਖ ਦੀ ਕਰਨੀ ਕਾਰਨੀ ਸੰਤੋਖ ਰੂਪੀ ਪਿਤਾ ਕਰਨੀ ਕੋਰੇ ਤੇ ਗੁਰੂ ਕਾਣ ਅਜਨਮਾ ਪੁਰਖ ਅਕਾਲ ਪੁਰਖ ਐਨਾਂ ਨੂੰ ਗੁਰੂ ਆਖਣਾ ਮਨ ਨਾ ਕਰੂ ਬਾਜੀ ਮੇਲੇ ਰਾਮ ਨੇ ਜੇ ਕਰਦੇ ਵਾਲੇ ਇਸ ਪ੍ਰਕਾਰ ਰਾਮ ਦੀ ਮਾਇ ਮਿਲਣਾ ਕਰੀਏ ਕੋੜ ਜੀ ਦੀ ਤਰਫ ਮਿਲਿਆ ਰੰਗ ਮਾਲੀ ਜੀ ਗੁਰੂ ਸਾਹਿਬ ਦੇ ਪ੍ਰਣੇਸ਼ਿ ਜੋੜਨ ਵਾਲੇ ਹੈ ਗਿੱਪੀ ਆਜ ਜੁੜੇ ਹੋਏ ਆ ਉਹ ਪੂਰੀ ਮਿਲੇ ਆ ਰੋਗ ਰਹਤੂ ਦਾ ਸਰਬੋਗੀ ਜੀ ਉਗਰੇ ਰਲ ਨੰਦ ਨੂੰ ਮੰਨਨੇ ਕਰਦੇ ਹੋ ਪਿਆਰੇ ਜੀ ਗੁਰ ਹਰ ਰੰਗ ਰਤਨਾ ਸਦਾ ਮੁਰਗਾਣੀ ਜੀ ਜਿਵੇਂ ਸਾਰੇ ਕਾਲ ਤੂਏ ਰੰਗ ਚਾਹ ਤੇ ਰੰਗੇ ਹੋਏ ਹੰਮੇ ਤੇ ਸਿੱਖਾਂ ਨੂੰ ਰੰਗ ਕੇ ਰੰਗਣ ਵਾਲੇ ਹੈ ਚੰਦ ਮਾਨੀਂ ਬੰਦਰੋਂ ਤੇ ਰਹਿਤਾ ਦੁੱਖਾਂ ਤੋਂ ਰਹਿਤਾ ਹੈ ਪਿਆਰੇ ਜੀ ਰੱਬਤਾ ਜੀ ਮੇਰੇ ਨੂੰ ਖੁਦ ਦੇ ਸਿਜਾਣੀ ਜੀ ਰੱਬ ਨੂੰ ਲੱਗਣ ਵਾਲੇ ਅਧਿਕਾਰ ਨਹੀਂ ਲੱਗੇ ਹੈ ਬੰਨਾ ਕਰੇ ਉਤਮ ਚਾਹ ਦਾ ਵਾਲਿਆ ਕੁਬੂਲੇ ਸੇ ਸਾਰ ਜੈ ਜੈ ਲਾਏ ਸੁਰ ਪੂਜਾਣੀਆਂ ਤੇ ਅਗਵੇੜੀ ਤਹਨੇ ਕੱਢ ਗਰੀਹੀ ਮੂਰਾ ਮਨ ਕੈਨ ਹਰ ਰੰਗ ਠਿਮਾ ਸਤਿਗੁਰਾਂ ਦੇ ਗੁਰਾਂ ਦੇ ਰੰਗ ਪਰ ਇਹਨਾਂ ਚਿਉਂ ਨਿੱਟਾ ਹੈ ਆਗਹੀ ਸੰਤੂ ਦਿਲ ਮਾਨ ਜਪ ਹੈ ਸਤਿਗੁਰ ਜਿਉ ਵਾਲੇ ਸੰਤ ਜੀ ਨੂੰ ਮਿਲ ਕਰਕੇ ਮਾਰੇ ਨਾਮ ਨੂੰ ਜਪਣਾ ਕਰੀਏ ਦੇਖੋ ਸੰਤ ਨਾਮ ਸਦਾ ਲੈ ਲੈ ਹੈ ਜੀ ਜੀ ਜੰਦ ਸੰਗਦੇ ਚ ਮਿਲ ਕਰਕੇ ਨਾਮ ਦਾ ਲਾਭ ਲੈਣਾ ਕਰੀਏ ਹੋ ਪਿਆਰੇ ਜੀ ਦਰਤੀ ਵੈ ਸੰਤ ਹੈ ਅੰਮ੍ਰਿਤ ਮੁਖ ਪੈ ਹੈ ਜੀ ਹੋਈ ਸੰਤਾਂ ਦੀ ਤੈਅਲ ਕਰਨੋਂ ਕਰ ਹੱਥਾਂ ਤੈਰਾਂ ਜੁਨਾ ਹੈ ਦਰਤੀ ਵੈ ਸੰਤ ਹੈ ਇਹ ਸੰਤੂ ਸ਼ੇਵਾਰੇ ਕਰਿ ਬਖਾਲੀ ਅੰਮ੍ਰਿਤ ਮੁਖ ਤਾ ਹੈ ਜੀ ਸਨਮਾ ਲੇ ਲੜ ਕੇ ਜੋ ਨਾਮ ਜਪਨੇ ਅੰਮ੍ਰਿਤ ਮੇਰੇ ਜਿ ਪਉਣਾ ਕਰ ਨਗਰ ਆਉਂਦਾ ਹੈ ਜੀ ਤਾਂ ਅੰਮ੍ਰਿਤ ਚਾਕੇ ਨਿਹਾਲੂ ਅੰਮ੍ਰਿਤ ਨਾਲ ਮੂਖਾਂ ਚਾ ਕਰਦੀ ਪਉਣਾ ਕਰੇ ਸਿਆਰੇ ਜੀ ਮਨ ਪੂਰ ਗਲੂ ਖਿਆੜੇ ਸੋਰ ਕਰਨ ਜੀ ਮੇਗੇ ਜੀ ਨੂੰ ਦੇ ਪੂਰ ਗਲੂ ਖਿਆੜੇ ਹੈ ਆਪੇ ਕਰਮ ਈਸ਼ੁਰ ਪ੍ਰਿਆ ਹੋਣ ਨੂੰ ਗੁਰਾਂ ਦੇ ਨਾਲ ਮਿਲ ਜਾਂਦਾ ਹੈ ਗੁਰਮਤਿ ਨਾਲੋਂ ਮਿਲਦੇ ਹਾਂ ਤਾਗਲ ਵਾਰਸੇ ਅੰਮ੍ਰਿਤ ਜਾਗ ਚਾਹ ਮਨੋ ਰੰਗ ਦੇ ਹੀ ਨੇ ਜਰਖਾ ਹੁੰਦੀ ਹੈ ਬੱਜੇ ਜੀ ਕੋਲੇ ਅੰਦਰ ਤੇ ਜਾਣੇ ਸਾਰੇ ਜੀ ਆ ਜਾਂਦਾ ਪੂਰ ਜਾਂਦਾ ਹਰ ਪਿਆਰੇ ਜੀ ਇਸੇ ਪ੍ਰਕਾਰ ਹੋਣਾ ਮਿਲਣ ਨੂੰ ਮੁੱਖਾ ਜਾਨ ਨੂੰ ਜਨੂੰਨ ਜੁਨਿਆਰੇ ਸਾਰੀ ਸੱਚੇ ਪਾਤਸ਼ਾਹ ਤੇ ਮੁੱਖਾ ਜਾਨ ਨੂੰ ਜੀਤੇ ਉਹ ਬੁਲੇ ਹਿੰਦੀ ਦਰਖਾ ਕਰਦੇ ਹੈ ਉਹ ਅੰਦਰ ਜੋ ਅਨੰਦ ਹੈ ਨਾ ਇਹ ਸਾਰੇ ਜਗਤ ਜੀਵਾਂ ਦੇ ਕੋਈ ਸਾਆ ਪੂਰ ਜਾਂਦਾ ਗੁਰੂ ਸਾਹਿਬ ਦੀ ਅਗਨੀ ਸਰ ਕੇ ਨਵਾਂ ਲੱਭ ਜਾਂਦੇ ਆ ਸਾਡੇ ਵਿੱਚ ਸ਼ੋਕ ਵਸਿਆ ਜਦੋਂ ਹੁੰਦੀ ਹੈ ਉਹਦੇ ਗੁਰੂ ਸਾਹਿਬ ਬਦਲਦੀ ਨਹੀਂ ਦਰਸਦੀਏ ਉਹ ਜੋ ਅੰਦਰ ਤੋਂ ਬ੍ਰਹਮ ਅਨੰਦ ਹੈ ਸਾਰੇ ਜੀ ਪੂਰੇ ਹੋ ਰਿਹਾ ਉਹਦੇ ਅੰਦਰ ਉਹ ਸਕਾਟ ਹੋ ਜਾਂਦਾ ਹੈ ਜੀ ਮਨ ਮੂਰ ਕੋ ਪੜਾ ਸਾਡੀ ਦੇਖ ਪਾਇਆ ਇਸ ਤਰ੍ਹਾਂ ਦਾ ਸਾਜ ਸੰਗੀਤ ਜਦੋਂ ਸਵੇਰਾਂ ਨੂੰ ਮੋਰ ਪਹਿਲਾਂ ਪਾਉਂਦੇ ਆ ਬੜੇ ਖੂਸ਼ ਹੁੰਦੇ ਆ ਇਸੇ ਤਰ੍ਹਾਂ ਦਾ ਮੰਨਤੀ ਮੋਰ ਜਿਹੜਾ ਗਾਂਵ ਦੇ ਵਿੱਚੀ ਸੋਨੇ ਖੰਭ ਵਾਲਾ ਆਪਣੇ ਧਾਰਨ ਵਾਲੀ ਪਹਿਲਾਂ ਪਾਉਂਦੇ ਆ ਕਰਨਾ ਨਹੀਂ ਕੋਈ ਮੁੱਦਾ ਹੈ ਕਿ ਕਿਹਾ ਜੀ ਇਹ ਜਨਕਾਰਨੀ ਇਸ ਪ੍ਰਕਾਰ ਮੰਨਦੇ ਆ ਮੋਰੀ ਨੂੰ ਕੋਈ ਕਿਹੜਾ ਠੀਕ ਨਾ ਗੋਲ ਦਾ ਜਸਦੇ ਤਾਏ। ਸਾਜ ਦੀ ਮੋਖਾ ਪਾਇਆ ਨੋਰ ਮੋਖਾ ਖਾ ਕੇ ਬੜੇ ਖੁਸ਼ ਹੁੰਦੇ। ਇਹ ਜੀਵਨ ਸਾਉ ਦਾ ਖਾਦ ਮੋਖੀ ਜੁ ਕਾ ਕੇ ਉਹ ਨਿਹਾਲ ਹੋਈ ਜਾ ਹੈ। ਪਰ ਅੰਮ੍ਰਿਤ ਗੁਠੜਾ ਲੀ ਲਿਆ ਹਰਦਾਇਆ ਜੀ। ਜਿਹਨੂੰ ਗੋਰੀ ਦਾ ਨਾਮ ਉਮਰ ਕੀ ਦੇ ਦਰਖਾ ਕੀਤੀ ਜਿਨ੍ਹਾਂ ਨੇ। ਸੋ ਹਰੀਆ ਜੀ ਮਾਣ ਮਿਲ ਜੀ ਮੇਰੇ ਕੀ ਆਰੋਹੀ ਜੀ ਜਨ ਮਾਨ ਕੋ ਪ੍ਰੇਮ ਰਤਨ ਗਿੰਗਿੰ ਗੀ ਜੈ ਜਨ ਜਿੰਦ ਪ੍ਰੇਮ ਦੀ ਰਤਨ ਪ੍ਰਕਾਸ਼ ਅੰਦਰ ਰਤਨ ਜਿੰਨ ਹੁੰਦਾ ਸਹੀ ਮੋਰੇ ਕੰਨਫਲ ਕੰਨ ਕੋ ਦੇਖਣ ਆਖਣ ਉਹ ਰਤਨ ਵੀ ਨਹੀਂ ਸਾਡੇ ਕੰਨ ਸੁਜੇ ਪ੍ਰੇਮ ਪ੍ਰੇਮ ਇਸ ਦਾ ਜਾਗ ਚ ਰਹਾ ਹੈ ਪ੍ਰੇਮ ਦੇ ਰਤਨ ਹੈ ਰਾਜ ਅਦਿ ਗੁਣ